ਅੰਮ੍ਰਿਤਸਰ ਦੇ ਵਿੱਚ ਖੂਨ ਦੇ ਰਿਸ਼ਤੇ ਤਾਰ-ਤਾਰ ਹੋਏ ਨੇ, ਜਿੱਥੇ ਭਰਾ ਨੇ ਆਪਣੀ ਹੀ ਇੱਕੀ ਸਾਲਾ ਭੈਣ ਦਾ ਕਤਲ ਕਰ ਦਿੱਤਾ ਹੈ। ਅੰਮ੍ਰਿਤਸਰ ਦੇ ਮੋਹਕਮਪੁਰਾ ਇਲਾਕੇ ਦੇ ਵਿੱਚ ਖੂਨ ਦੇ ਰਿਸ਼ਤੇ ਤਾਰ-ਤਾਰ ਹੋਣ ਦਾ ਇਹ ਮਾਮਲਾ ਸਾਹਮਣੇ ਆਇਆ, ਜਿਸ ਦੇ ਵਿੱਚ ਇੱਕ ਭਰਾ ਦੇ ਵੱਲੋਂ ਆਪਣੀ ਹੀ ਭੈਣ ਨੂੰ ਕਿਰਚ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਤੇ ਖੁਦ ਵੀ ਭਰਾ ਜ਼ਖਮੀ ਹੋਇਆ ਤੇ ਉਸ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚੇ ਨੇ ਤੇ ਉਹਨਾਂ ਮ੍ਰਿਤਕ ਦੇਹ ਨੂੰ ਕਬਜ਼ੇ 'ਚ ਲੈ ਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਖੂਨ ਦੇ ਰਿਸ਼ਤੇ ਤਾਰ-ਤਾਰ ਹੋਏ ਨੇ, ਜਿੱਥੇ ਭਰਾ ਨੇ ਆਪਣੀ ਹੀ ਭੈਣ ਦਾ ਕਤਲ ਕਰ ਦਿੱਤਾ। ਤੇ ਮੌਕੇ ਤੇ ਗੱਲਬਾਤ ਕਰਦਿਆਂ ਅ, ਜਿਹੜੇ ਇਲਾਕੇ ਦੇ ਕੌਂਸਲਰ ਨੇ, ਉਹਨਾਂ ਦਾ ਇਹ ਕਹਿਣਾ ਹੈ ਕਿ ਦੇਰ ਰਾਤ ਸਾਢੇ ਬਾਰਾਂ ਵਜੇ ਦੇ ਕਰੀਬ ਮੰਦਭਾਗੀ ਘਟਨਾ ਸਾਹਮਣੇ ਆਉਂਦੀ ਹੈ, ਜਿੱਥੇ ਨਿਸ਼ਾ ਨਾਮ ਦੀ ਲੜਕੀ, ਜੋ ਬੀਐਸਸੀ ਫਾਈਨਲ ਦੀ ਵਿਦਿਆਰਥਣ ਹੈ, ਉਸਦੇ ਭਰਾ ਦੇ ਵੱਲੋਂ ਕਿਰਚ ਮਾਰ ਕੇ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਦੋਸ਼ੀ ਮੁੰਡੇ ਦਾ ਨਾਂ ਸੰਜੂ ਹੈ, ਜੋ ਨਿਸ਼ਾ ਦੇ ਚਾਚੇ ਦਾ ਲੜਕਾ ਹੈ। ਉਹਨਾਂ ਕਿਹਾ ਕਿ ਉਹ ਪਿਛਲੇ ਸੱਤ ਮਹੀਨੇ ਤੋਂ ਆਨਲਾਈਨ ਗੇਮ ਖੇਡ ਰਿਹਾ ਤੇ ਪੈਸੇ ਵੀ ਹਾਰ ਗਿਆ ਸੀ ਤੇ ਨਸ਼ੇ ਦਾ ਆਦੀ ਹੋ ਗਿਆ ਸੀ, ਜਿਸ ਦੇ ਚੱਲਦਿਆਂ ਦੇਰ ਰਾਤ ਉਹ ਨਿਸ਼ਾ ਦੇ ਕਮਰੇ 'ਚ ਆਉਂਦਾ ਹੈ, ਅਲਮਾਰੀ ਦੇ ਵਿੱਚ ਫਰੋਲਾ ਫਰਾਲੀ ਕਰਦਾ ਹੈ। ਜਦੋਂ ਇਸ ਬਾਰੇ ਨਿਸ਼ਾ ਨੂੰ ਪਤਾ ਲੱਗਦਾ ਹੈ ਤਾਂ ਸ਼ੋਰ ਮਚਾਉਣ ਦੀ ਕੋਸ਼ਿਸ਼ ਕਰਦੀ ਹੈ ਤੇ ਇਸੇ ਦਰਮਿਆਨ ਉਸ ਦੇ ਵੱਲੋਂ ਕਿਰਚ ਮਾਰ ਕੇ ਆਪਣੀ ਹੀ ਭੈਣ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਆਪ ਵੀ ਜ਼ਖਮੀ ਹੋਇਆ ਤੇ ਮੌਕੇ ਤੇ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਨੇ ਜਦੋਂ ਵੇਖਿਆ ਤਾਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਹੈ। ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਮੋਹਕਮਪੁਰਾ ਇਲਾਕੇ ਦੇ ਵਿੱਚ ਨਿਸ਼ਾ ਨਾਂ ਦੀ ਲੜਕੀ ਦਾ ਕਿਰਚ ਮਾਰ ਕੇ ਕਤਲ ਹੋਇਆ, ਨੌਜਵਾਨ ਹਸਪਤਾਲ ਦੇ ਵਿੱਚ ਦਾਖਲ ਹੈ ਤੇ ਇਸ ਮਾਮਲੇ ਦੇ ਵਿੱਚ ਹੁਣ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ। ਜਿਵੇਂ ਹੀ ਨੌਜਵਾਨ ਠੀਕ ਹੁੰਦਾ ਹੈ ਤਾਂ ਉਸ ਦੀ ਗ੍ਰਿਫਤਾਰੀ ਵੀ ਕੀਤੀ ਜਾਵੇਗੀ ਤੇ ਲਾਸ਼ ਦਾ ਪੋਸਟਮਾਰਟਮ ਕਰਵਾਇਆ ਜਾ ਰਿਹਾ ਹੈ।
हाँ जी, क्या नाम है जी आपका?
ਮੇਰਾ ਨਾਮ ਸੁਜਿੰਦਰ ਬਿਡਲਾਨ ਹੈ ਔਰ ਮੈਂ ਕੌਂਸਲਰ ਹਾਂ ਵਾਰਡ ਨੰਬਰ ਬਾਈ ਤੋਂ।
हम्म। ਹੂੰ।
ਕੱਲ ਰਾਤ ਤਕਰੀਬਨ ਬਾਰਾਂ ਸਾਢੇ ਬਾਰਾਂ ਦੇ ਕਰੀਬ ਇੱਕ ਬਹੁਤ ਜਿਹੜੀ ਮੰਦਭਾਗੀ ਘਟਨਾ ਘਟੀ ਹੈ, ਜਿਸ ਦੇ ਵਿੱਚ ਬ- ਅਹ ਸਾਡੇ ਭਾਰਤੀ ਦੀ ਬੇਟੀ ਨਿਸ਼ਾ ਜੀ, ਜਿਹਦੀ ਤਕਰੀਬਨ ਉਮਰ ਇੱਕੀ ਸਾਲ ਸੀ, ਉਹਨਾਂ ਦੇ ਵਰ- ਵੱਡੇ ਬ੍ਰਦਰ ਦੇ ਬੇਟੇ ਸੰਜੀਵ ਨੇ ਜਿਹੜਾ ਉਹਦੇ ਉੱਪਰ ਕਾਤਲਾਨਾ ਹਮਲਾ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਹੂੰ। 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 ਕਾਰਨ ਕੀ ਸਮਝਦੇ ਹੋ?
ਕਾਰਨ ਉਸ ਜੋ ਸੁਣਨ ਨੂੰ ਮਿਲਿਆ ਕਿ ਲੜਕੇ ਦੇ ਜਿਹੜੇ ਉਹ ਐਬੀ ਕੁਐਬੀ ਟਾਈਪ ਦਾ ਲੜਕਾ ਆ, ਉਹ ਜਿਹੜਾ ਕੋਈ ਮੋਬਾਈਲ ਦੇ ਉੱਪਰ ਜਿਹੜੀ ਗੇਮ ਜਾਂ ਮੈਚ ਫਿਕਸਿੰਗ ਦੇ ਕੋਈ ਕਾਰੋਬਾਰ ਕਰਦਾ ਆ, ਉਹਦੇ ਦਰਮਿਆਨ ਉਸਨੇ ਜਿਹੜੀ ਚੋਰ ਦੀ ਅਹ ਚੋਰੀ ਦੀ ਨੀਅਤ ਦੇ ਨਾਲ ਅਲਮਾਰੀ ਦਾ ਪਹਿਲੇ ਦਰਵਾਜ਼ਾ ਖੋਲ੍ਹਿਆ ਗਿਆ, ਉਹਨੂੰ ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਗਈ।
ਹੂੰ ਹੂੰ।
ਜਦੋਂ ਬੇਟੀ ਨੇ ਉੱਠ ਕੇ ਦੇਖਿਆ ਹੋਣਾ ਤੇ ਉਹਦੇ ਉੱਪਰ ਜਿਹੜਾ ਜੋ ਚਾਕੂਆਂ ਨੇ ਜਿਹੜੇ ਵਾਰ ਕੀਤੇ।
ਕਿੰਨੇ ਵਾਰ ਕੀਤੇ ਗਏ ਜੀ ਰਾਤ ਨੂੰ?
ਕਾਫੀ ਵਾਰ ਹੋਏ ਆ, ਲੇਕਿਨ ਮੈਂ ਤੇ ਦੇਖਿਆ ਵੀ ਨਹੀਂ ਸੀ ਜਾਂਦਾ ਜੋ ਹਾਲਾਤ ਸੀ ਬੇਟੀ ਦੇ।
ਤਾਂ ਹੁਣ ਪੁਲਿਸ ਪਹੁੰਚੀ ਹੋਈ ਹੈ, ਕਾਰਵਾਈ ਕੀਤੀ ਜਾ ਰਹੀ ਹੈ ਜੀ ਉਹਨਾਂ ਦੇ ਵੱਲੋਂ?
ਕਾਰਵਾਈ ਉਹਦੇ ਉੱਪਰ ਹੋ ਗਈ ਹੈ, ਤਿੰਨ ਸੌ ਦੋ ਦਾ ਪਰਚਾ ਦਰਜ ਕਰ ਦਿੱਤਾ ਗਿਆ ਪੁਲਿਸ ਨੇ ਔਰ ਅਸੀਂ ਮੰਗ ਕਰਦੇ ਹਾਂ ਕਿ ਐਸੇ ਦਰਿੰਦਿਆਂ ਨੂੰ ਜਿਹੜੀ ਉਹ ਫਾਂਸੀ ਦੀ ਸਜ਼ਾ ਦਿੱਤੀ ਜਾਵੇ।
ਹੂੰ। ठीक।
भगवान भारती।
तो कहाँ के रहने वाले हो आप?
हम बिहार के रहने वाले हैं।
क्या बात हुई है देर रात को?
देर रात को ब- बच्चे, लड़की मेरी पढ़ रही थी तो उसकी मम्मी बोली कि "आज चलो बेटा, सो जा दूसरे वाले घर में।" बोलती, नहीं, मैं, मैं, मैं परसों पेपर था ना बीसीए का फाइनल।
हम्म हम्म।
बोलती है कि मैं दो घंटे, एक डेढ़ घंटे पढ़ लेते हूँ, उसके बाद आ गया। नीचे से वो भाई का लड़का गया, उसके बाद फिर वापस आ गया।
हम्म।
उसके बाद थोड़ी देर के बाद तब तक उसकी मम्मी सो गई, वो भी सो गई, ये गया है। उसके बाद वो दरवाज़ा, वो क्या कहते हैं, अलमारी का दरवाज़ा तो खोला है, लड़की की जाग खुल गई। उसने लड़की ने कुछ बोली होगी कि क्या कर रहे हैं। उसके बाद उसने पूरा मारा है, तो उसने बचाव किया तो पूरे हाथ कट गया है। उसके बाद लास्ट में गला कटा है।
हम्म कारण क्या समझते हो, क्यों ऐसा किया गया उसकी तरफ से?
इसको वो आजकल ऑनलाइन गेमिंग खेल रहा है, गेम खेल रहा था।
कौन?
लड़का।
हम्म क्या नाम है उसका?
संजीव।
हम्म
क्या लगता है आपका?
बड़े भाई का लड़का है।
कौन सी गेम खेल रहा है?
क्या मांग क्या करते हो?
अब ये तो गेम हम नहीं पता, मोबाइल में कम तो कभी खे- ऐसा खेले नहीं है, क्या कौन से खेल रहा है।
हम्म
अब क्या मांग करते हो?
मैं कह रहा मैं कह रहा हूँ कि उसको कुछ होना, फांसी होना चाहिए, सीधी सी बात
हम्म
ठीक।
है। नहीं रहेगा।
कितने साल की उम्र थी लड़की की?
लड़की इक्कीस साल की है।
हम्म
तो लड़का?
वो भी बाईस साल के है।
एक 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 ही घर में रहते थे?
एक ही घर में दोनों भाई हैं, तो एक ही साथ रहते हैं, खाना पीना सब कुछ।
हम्म पहले भी कोई बातचीत हुई है उनकी, झगड़ा हुआ होगा आपस में?
नहीं नहीं, झगड़ा कभी हम लोग आपस में कभी हुआ नहीं, तो तुम्हें कभी होता भी नहीं था।
हम्म
साथ में बैठ कर खाते भी थे, उनके भी लड़का, हम लोग भी इकट्ठे खाते थे कभी।
पर लोगों की तरफ से बताया जा रहा है उसकी कहीं बातचीत सी बाहर, उसको पता चल गया, इसके कारण उसको कूटा गया।
नहीं नहीं नहीं, ऐसी कोई बात नहीं है, ऐसी कोई बात नहीं।
हम्म नशा करता था वो नौजवान जिसकी तरफ?
अब ये नहीं पता नहीं, लेकिन रात ही बोले हैं कि वो रात ही नशा किए है बोले।
कौन सा नशा किया रात को उसकी तरफ से?
अब ये तो अब मुझे ये नहीं पता है, मैं तो देखा भी नहीं, मैं तो ड्यूटी में था।
हम्म तो अब लड़का कहाँ पर है?
अभी तो उधर क्या कहते हैं, केडी हॉस्पिटल में है।
कौन?
कोई लड़का।
उसकी भी हालत खराब है?
नहीं नहीं, उसकी थोड़ी सी यहाँ पर वो कट मारा है उसकी, और वो ठीक है।
हम्म कार्रवाई कराएंगे आप उसके ऊपर?
कराएंगे कराएंगे।
पुलिस आई है अब?
पुलिस तो रात ही से आई है।
ਹੂੰ ਦੀ ਰਾਤ ਹੋ ਗਈ ਹੈ, ਰਾਤ ਦੇ ਤੁਸੀਂ ਇੱਥੇ ਲੱਗੇ, ਤੁਹਾਨੂੰ ਇਹ ਤੱਕ ਇਹਨਾਂ ਨੇ ਪਤਾ ਲੱਗਾ ਕਿ ਰਾਤ ਦਾ ਹੋਇਆ ਕੀ ਹੈ?
ਮੈਨੂੰ ਮੈਂ ਇੱਥੇ ਆਇਆ ਵਾਂ, ਮੈਨੂੰ ਇੰਨਾ ਕੁ ਪਤਾ ਲੱਗਾ ਵੀ ਡੈੱਡ ਬੋਡੀ ਇੱਥੇ ਪਈ ਆ ਤੇ ਇਹਦਾ ਪੋਸਟਮਾਰਟਮ ਕਰਾਉਣ।
ਹੂੰ
ਕੀ ਨਾਮ ਕੁੜੀ ਦਾ?
ਨਿਸ਼ਾ।
ਹੂੰ
ਕਿੱਥੋਂ ਦੀ ਰਹਿਣ ਵਾਲੀ?
ਇਹ ਹੈਗੀ ਰਜੇਸ਼ ਨਗਰ, ਗਲੀ ਨੰਬਰ ਸੱਤ।
ਤੇ ਕਾਰਨ ਕੀ ਰਿਹਾ, ਕਿਉਂ ਉਹਨੂੰ ਮਾਰਿਆ ਗਿਆ ਤੇ ਭਰਾ ਦੇ ਵੱਲੋਂ?
ਇਹਦੇ ਹਜੇ ਕਲੀਅਰ ਨਹੀਂ ਹੋ ਰਿਹਾ ਕੁਛ।
ਹੂੰ ਤਾਂ ਪਤਾ ਲੱਗਾ ਕਿ ਉਹਨੂੰ ਫੜ ਲਿਆ ਗਿਆ ਜੀ ਬੰਦੇ ਨੂੰ?
ਇਹ ਵੀ ਕਲੀਅਰ ਨਹੀਂ ਹੋਇਆ ਹਜੇ।
ਹੂੰ ਤੇ ਕਲੀਅਰ ਕੀ ਕੀਤਾ ਹੁਣ ਤੱਕ ਦੀ ਰਾਤ ਦਾ?
ਹੁਣ ਬਸ ਆਹ ਪਰਚਾ ਦਰਜ ਕਰਕੇ ਤੇ ਤਫਤੀਸ਼ ਚੱਲਣ ਡਈ ਆ, ਜਦੋਂ ਤੱਥ ਸਾਹਮਣੇ ਆਉਣਗੇ ਕਲੀਅਰ ਹੋ ਜਾਊਗਾ।
ਹੂੰ ਵਾਰ ਕਿਹੜੇ ਅਹ, ਨਾਲ ਕੀਤੇ ਗਏ ਜੀ ਜਿਹੜੇ ਇਹਨੂੰ ਮਾਰਿਆ ਗਿਆ?
ਕਿਰਚ ਨਾਲ, ਕਿਰਚ ਨਾਲ।
ਕਿੱਥੇ ਦੇ ਨਾਲ?
ਹਾਂ।
ਕਿਰਚ ਕਬਜ਼ੇ ਦੇ ਲਈ
ਕਬਜ਼ੇ ਲੈ ਲਈ।
ਕੋਈ ਬੰਦਾ ਵੀ ਅਰੈਸਟ ਕਰ ਲਿਆ ਉਹਨਾਂ ਦਾ?
ਨਹੀਂ, ਹਜੇ ਨਹੀਂ।
ਤਾਂ ਕਿਹੜੀ ਧਾਰਾ ਦੇ ਵਿੱਚ ਜਿਹੜਾ ਪਰਚਾ ਹੁਣ ਦਰਜ ਕੀਤਾ ਗਿਆ ਜੀ?
ਇਹ ਹੈਗਾ ਜੀ ਪੀਐਨਐਸ ਇੱਕ ਸੌ ਤਿੰਨ।
ਠੀਕ।
ਕੁੜੀ ਕੀ ਨਾਮ ਹੈ ਤੇ ਕਿੱਥੋਂ ਦੀ ਰਹਿਣ ਵਾਲੀ?
ਹੈ?
ਕੁੜੀ ਦਾ ਕੀ ਨਾਮ ਹੈ?
ਨਿਸ਼ਾ।
ਕੀ ਉਮਰ ਹੈ?
ਇੱਕੀ ਸਾਲ।
ਕਿੱਥੋਂ ਦੇ ਰਹਿਣ ਵਾਲੇ?
ਇਹ ਹੈਗੀ ਜੀ ਰਜੇਸ਼ ਨਗਰ, ਗਲੀ ਨੰਬਰ ਸੱਤ।